ਹਰਿਆਣਾ ਦੇ ਉਚਾਣਾ ਪਿੰਡ ਵਿੱਚ ਹੋਈ ਮਹਾਂ ਪੰਚਾਇਤ ਵਿੱਚ ਪਹੁੰਚਣ ਤੋਂ ਰੋਕਣ ਲਈ ਜਗਜੀਤ ਸਿੰਘ ਡੱਲੇਵਾਲ ਸਮੇਤ ਕਈ ਸਾਥੀਆਂ ਨੂੰ haryana police ਨੇ ਰਾਹ ਵਿੱਚ ਰੋਕੀਆਂ। ਇਸ ਸਬੰਧੀ ਜਾਣਕਾਰੀ ਦਿੰਦਿਆਂ ਜਸਵਿੰਦਰ ਸਿੰਘ ਵਿਰਕ ਜਿਲ੍ਹਾ ਜਨਰਲ ਸਕੱਤਰ ਨੇ ਦੱਸਿਆ ਕਿ ਉਹਨਾਂ ਨੂੰ ਧਮਧਾਨ ਸਾਹਿਬ ਵਿਖੇ ਪਹੁੰਚਣ ਲਈ haryana police ਵੱਲੋਂ ਬੈਰੀਕੇਡ ਕਰਕੇ ਪਿੰਡ ਰੇਹੋਰ ਵਿਖੇ ਰੋਕਿਆ ਗਿਆ ਅਤੇ ਉਸ ਪਿੰਡ ਤੋਂ ਬਾਅਦ ਫਿਰ ਢਾਬੀ ਪਿੰਡ ਬੈਰੀਗੇਡ ਕਰਕੇ ਧੱਕੇ ਨਾਲ ਰੋਕ ਲਿਆ ਗਿਆ। ਉਹਨਾਂ ਕਿਹਾ ਕਿ ਬੈਰੀਗੇਡ ਤੋੜ ਕੇ ਉਹ ਧਮਧਾਨ ਸਾਹਿਬ ਪਹੁੰਚੇ ਤੇ ਉਸ ਤੋਂ ਬਾਅਦ ਉਚਾਨਾ ਪਿੰਡ ਦੀ ਮਹਾਂ ਪੰਚਾਇਤ ਵਿੱਚ ਪਹੁੰਚੇ। ਉਹਨਾਂ ਦੱਸਿਆ ਕਿ ਹਰਿਆਣਾ ਪ੍ਰਸ਼ਾਸਨ ਨੇ ਬਹੁਤ ਧੱਕਾ ਕੀਤਾ ਹੈ। ਉਚਾਨਾ ਪਿੰਡ ਦੀ ਦਾਣਾ ਮੰਡੀ ਵਿੱਚ ਰੱਖੀ ਮਹਾਂ ਪੰਚਾਇਤ ਵਿੱਚ ਬੀਕੇਯੂ ਸਿੱਧੂਪੁਰ ਦੀਆਂ 210 ਬੱਸਾਂ ਪਹੁੰਚੀਆਂ।
ਹਰਿਆਣਾ ਸਰਕਾਰ ਦੀ ਬੇਸ਼ਰਮੀ ਵੇਖੋ, ਜੋ ਕਿ ਅਸੀਂ ਗੁਰੂ ਘਰ ਚੱਲੇ ਆ, ਬਜ਼ੁਰਗ ਨਾਲ ਨੇ ਸਾਡੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਦੇ ਸਾਰੇ ਸਾਡੇ ਆਗੂ ਨਾਲ ਨੇ, ਜੋ ਕਿ ਆਗੂਆਂ ਨੂੰ ਧਮਧਾਨ ਸਾਹਿਬ ਜਾਣ ਤੋਂ ਰੋਕਿਆ ਗਿਆ। ਐਡੀ ਮਾੜੀ ਨੀਤੀ ਸਰਕਾਰ ਹਰਿਆਣੇ ਦੀ। ਹਰਿਆਣਾ ਸਰਕਾਰ ਇੰਨੀ ਡਰ ਚੁੱਕੀ ਹੈ ਵੀ ਕਿਸਾਨ ਜਿਹੜੀ ਮਹਾਂ ਪੰਚਾਇਤ ਕਰਨ ਲੱਗੇ ਆ। ਦੋਸਤੋ, ਜਿਹੜੇ ਸਾਡੇ ਕਿਸਾਨ ਹੈ ਵੱਧ ਚੜ੍ਹ ਕੇ ਆਉਣਗੇ, ਇਹ ਸਾਨੂੰ ਨਹੀਂ ਰੋਕ ਸਕਦੇ, ਨਾ ਅੱਜ ਰੁਕੀਏ ਨਾ ਕੱਲ੍ਹ ਰੁਕੀਏ। ਤੇ ਸਾਰੇ ਦੋਸਤਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਵੱਧ ਚੜ੍ਹ ਕੇ ਚਾਣਾ ਮੰਡੀ, ਦਾਣਾ ਮੰਡੀ ਦੇ ਵਿੱਚ ਪਹੁੰਚੋ, ਚਾਹੇ ਕੱਚੇ ਰਸਤੇ ਪਹੁੰਚੋ, ਚਾਹੇ ਪੱਕੇ ਪਹੁੰਚੋ, ਜ਼ਰੂਰੀ ਹੈ ਵੱਧ ਚੜ੍ਹ ਕੇ ਪਹੁੰਚੋ ਤੇ ਧੰਨਵਾਦ ਤੁਹਾਡਾ ਕਰਾਂਗੇ।
ਪਰੇਸ਼ਾਨ ਕਰੀਏ, ਇਹੀ ਮਤਲਬ ਹੈ ਤੁਹਾਡਾ।
ਇੱਕ ਮਿੰਟ। ਆ ਵੇਖੋ।
रोक रहे हमारे आदेश की रोक, आपको प्यार से बोलेंगे। आपसे पूछ रहे हैं, कहाँ जा रहे हो, ये तो बताओ। बताओगे तो ऊपर को गाड़ी चढ़ाओगे आप? गाड़ी क्यों चढ़ा रहे हो? गाड़ी क्यों चढ़ा रहे हो? पूछेंगे हमको। आप जबरदस्ती कर रहे हो, ऊपर को गाड़ी चढ़ा रहे हो आप। गाड़ी चढ़ा रहे हो। ऊपर को गाड़ी क्यों चढ़ा रहे हो?
अरे रोकिए, आप जान के आगे हो गए हो, हम तो गाड़ी रोक रहे, आप जान के हो गए हो, आप रोक रहे हो। हाँ, बड़ी फिर कोई बात, आप गाड़ी के आगे जान के आए हो। ਆ ਵੇਖੋ, ਪ੍ਰਸ਼ਾਸਨ ਜਾਣ ਕੇ ਗੱਡੀਆਂ ਦੇ ਅੱਗੇ ਲੰਮਾ ਪੈਂਦਾ ਹੈ।